Prime Asia TV ਦਾ ਪ੍ਰੋਗਰਾਮ Prime Time ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਹੈ। ਮੈਂ ਹਾਂ navjeet. Prime time ਪ੍ਰੋਗਰਾਮ ਵਿੱਚ ਅੱਜ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ ਜ਼ਿਕਰ ਕਰਾਂਗੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ। ਇਹਦੇ ਵਿੱਚ ਦੋ ਸੂਬਿਆਂ ਨੂੰ ਪੱਕੇ ਮੈਂਬਰ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇੱਕ ਰਾਜਸਥਾਨ ਤੇ ਦੂਸਰਾ ਹਿਮਾਚਲ ਪ੍ਰਦੇਸ਼। ਹੁਣ ਇੱਕ ਪਾਸੇ ਤੇ ਇਹ ਚਰਚਾ ਕਿ ਸਭ ਤੋਂ ਵੱਧ ਖਰਚਾ ਆਉਂਦਾ ਪੰਜਾਬ ਦਾ, 39% ਤੋਂ ਵੱਧ, ਤੇ ਦੋ ਪੱਕੇ ਮੈਂਬਰ ਲਾਉਣ ਦੀ ਤਿਆਰੀ ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ ਦੀ ਕੀਤੀ ਜਾ ਰਹੀ ਹੈ। ਅਜਿਹਾ ਕਿਉਂ? ਇਹ ਚਿੰਜੜੀਆਂ ਛੇੜਨ ਦਾ ਕੰਮ ਮੁੜ-ਮੁੜ ਕੇ ਕਿਉਂ ਕੀਤਾ ਜਾ ਰਿਹਾ ਹੈ? ਆਉਣ ਵਾਲੇ ਦਿਨਾਂ ਨੂੰ ਗੱਲ ਅਦਾਲਤਾਂ ਤੱਕ ਜਾ ਸਕਦੀ ਹੈ, ਪਰ ਇਹ ਕਿਉਂ ਜ਼ਰੂਰਤ ਪਈ, ਇਸ ਤੇ ਚਰਚਾ ਕਰਾਂਗੇ। ਚਰਚਾ ਕਾਂਗਰਸ ਪਾਰਟੀ ਦੀ ਵੀ ਕਰਨੀ ਹੈ। ਨਵਜੋਤ ਸਿੰਘ ਸਿੱਧੂ ਦਿੱਲੀ 'ਚ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕਰਕੇ ਆਏ ਤੇ ਇੱਧਰਲੇ ਪਾਸੇ ਨਵਜੋਤ ਕੌਰ ਸਿੱਧੂ ਨੇ ਸਿਆਸੀ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ। ਅੱਜ ਅੰਮ੍ਰਿਤਸਰ ਦੇ ਇੱਕ ਖੇਤਰ ਦੇ ਵਿੱਚ ਕਾਂਗਰਸ ਦੇ ਲੀਡਰ ਮੀਟਿੰਗਾਂ ਕਰ ਰਹੇ ਸੀ ਤੇ ਬੀਬੀ ਨਵਜੋਤ ਕੌਰ ਸਿੱਧੂ ਨੇ ਇੱਕ ਕਮੈਂਟ ਕਰ ਦਿੱਤਾ, ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ, ਉਹਤੇ ਕਮੈਂਟ ਕਰ ਦਿੱਤਾ ਤੇ ਜ਼ਿਕਰ ਅਕਾਲੀ ਦਲ ਦਾ ਕੀਤਾ। ਇਹਨੇ ਵੱਖਰੇ ਤਰ੍ਹਾਂ ਦੇ ਚਰਚੇ ਛੇੜ ਦਿੱਤੇ ਹੈ। ਉਧਰ ਤਰਨਤਾਰਨ ਦੀ ਜ਼ਿਮਨੀ ਚੋਣ ਹੋਣੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਚਰਚਾ ਦੇ ਵਿੱਚ ਆ ਗਿਆ। ਇਹ ਜੋ ਕੁਛ ਹੋ ਰਿਹਾ, ਇਹ ਕਹਾਣੀ ਕਿੱਧਰ ਨੂੰ ਜਾ ਸਕਦੀ, ਇਸ ਤੇ ਗੱਲਬਾਤ ਕਰਾਂਗੇ। ਗੱਲਬਾਤ ਰਾਜ ਸਭਾ ਦੀ ਵੀ ਕਰਾਂਗੇ, ਕਿਉਂਕਿ ਜਾਣ ਦੇ ਇੱਛੁਕ ਤਾਂ ਬਹੁਤ ਸਾਰੇ ਨੇ, ਪਰ ਜਿਨ੍ਹਾਂ ਨੂੰ ਨਾਮਜ਼ਦ ਕਰਕੇ ਭੇਜਿਆ ਜਾਂਦਾ ਹੈ, ਜੇਕਰ ਸਹਿਮਤੀ ਨਾ ਹੋਵੇ ਤਾਂ ਕਈ ਕਹਿਣਗੇ ਅਸੀਂ ਚੋਣ ਲੜਨੀ ਹੈ। ਤੇ ਇੱਥੇ ਹੁਣ ਚੋਣ ਲੜਨ ਦੀ ਇੱਕ ਸ਼ਖਸ ਵੱਲੋਂ ਤਿਆਰੀ ਕੀਤੀ ਜਾ ਰਹੀ ਸੀ, ਪਰ ਵਿਧਾਇਕਾਂ ਦੀ ਹਮਾਇਤ ਨਹੀਂ, ਨਕਲੀ ਮੋਹਰਾਂ ਬਣਾ ਕੇ ਠਾਹ ਕਰਕੇ ਆਪ ਹੀ ਕਾਗਜ਼ ਭਰ ਦਿੱਤੇ, ਰੌਲਾ ਬਹੁਤ ਪੈ ਗਿਆ। ਇੱਕ ਇੱਕ ਕਰਕੇ ਨਾ ਸਾਰੀਆਂ ਖਬਰਾਂ ਤੇ ਚਰਚਾ ਕਰਦੇ, ਪਰ ਸ਼ੁਰੂਆਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਕਰਦੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪ੍ਰਬੰਧਨ ਦੇ ਲਈ ਸਭ ਤੋਂ ਵੱਧ ਖਰਚਾ ਕਰਦਾ ਪੰਜਾਬ, 39.58% ਖਰਚਾ ਇਕੱਲੇ ਪੰਜਾਬ ਦਾ, ਇਹਦੇ ਵਿੱਚੋਂ 30% ਖਰਚਾ ਹੈ ਹਰਿਆਣੇ ਦਾ। ਨਾਲ ਰਾਜਸਥਾਨ ਦੀ ਗੱਲ ਕਰੀਏ ਤਾਂ 24% ਖਰਚਾ, ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਸਿਰਫ 4% ਖਰਚਾ। ਪਰ ਹੁਣ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਪੱਕਾ ਮੈਂਬਰ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦਰਅਸਲ ਇਹ ਗੱਲ ਪਤਾ ਨਹੀਂ ਸੀ ਲੱਗਣੀ, 10 ਤਰੀਕ ਨੂੰ ਇੱਕ ਪੱਤਰ ਚਾਰਾਂ ਸੂਬਿਆਂ ਦੇ ਵੱਖ-ਵੱਖ ਮੁੱਖ ਮੰਤਰੀਆਂ ਤੱਕ ਪਹੁੰਚਿਆ, ਦਫ਼ਤਰਾਂ ਤੱਕ ਪਹੁੰਚਿਆ ਤੇ ਉਹਦੇ ਵਿੱਚ ਇਹ ਲਿਖਿਆ ਗਿਆ, ਕੇਂਦਰੀ ਬਿਜਲੀ ਮੰਤਰਾਲੇ ਨੇ ਲਿਖਿਆ ਕਿ ਤੁਸੀਂ ਆਪਣੇ ਸੁਝਾਅ ਦਿਓ, ਤੁਸੀਂ ਤਜਵੀਜ਼ ਰੱਖੋ ਜੋ ਅਸੀਂ ਬਦਲਾਅ ਕਰਨ ਦੀ ਤਿਆਰੀ ਕਰ ਰਹੇ ਹਾਂ। ਦਰਅਸਲ ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 79(2)A ਦੇ ਤਹਿਤ ਸੋਧ ਕਰਨ ਦੀ ਤਜਵੀਜ਼ ਤਿਆਰ ਕੀਤੀ ਜਾ ਰਹੀ ਹੈ ਤੇ ਇਹਦੇ ਤੇ ਸੁਝਾਅ ਵੀ ਮੰਗ ਲਏ ਗਏ ਆ ਕਿ ਤੁਸੀਂ ਦੱਸੋ ਕੀ ਲੱਗਦਾ ਤੁਹਾਨੂੰ, ਕੀ ਚਾਹੁੰਦੇ ਹੋ। ਪੰਜਾਬ ਦਾ ਇਤਰਾਜ਼ ਇੱਥੇ ਪਹਿਲਾਂ ਵੀ ਸੀ, ਹੁਣ ਵੀ ਹੋਣਾ, ਪਰ ਇਹ ਜਿਹੜੀ ਨਵੀਂ ਗੱਲ ਕੱਢ ਮਾਰੀ ਹੈ ਕਿ ਪੱਕੇ ਤੌਰ ਤੇ ਮੈਂਬਰ ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ ਵਾਲੇ ਵੀ ਲਾ ਦੇਣੇ ਆ, ਇਹਦੇ ਕਰਕੇ ਵਿਵਾਦ ਹੋਰ ਭਖ ਜਾਣਾ। ਅਸੀਂ ਕੁਝ ਦਿਨ ਪਹਿਲਾਂ ਦੇਖਿਆ CISF ਲਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਲਗਾ ਵੀ ਦਿੱਤੀ। ਇਸ ਤੋਂ ਇਲਾਵਾ ਹੋਰ ਵੀ ਕੇਂਦਰੀ ਸੁਰੱਖਿਆ ਫੋਰਸ ਉਹਨਾਂ ਨੂੰ ਲਾਉਣ ਦੇ ਚਰਚੇ ਸੀ, ਪਰ ਨਹੀਂ, ਬਾਕੀ ਤਾਂ ਚਲੋ ਗੱਲ ਨਹੀਂ ਪਹੁੰਚੀ। ਪਰ ਹੁਣ ਜਦੋਂ ਇਹ ਚਰਚਾ ਚੱਲਦੀ ਪਈ ਹੈ ਕਿ ਪੰਜਾਬ ਨੂੰ ਇਹਦੇ ਵਿੱਚੋਂ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਅਧਿਕਾਰ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਪੰਜਾਬ ਨੇ ਦਰਅਸਲ ਡਟ ਕੇ ਵਿਰੋਧ ਕੀਤਾ ਸੀ ਜਦੋਂ ਪਹਿਲਾਂ ਵੀ ਕਿਹਾ ਸੀ ਕਿ ਮੈਂਬਰ ਇਹ ਲਾਏ ਜਾਣ। ਦੋ ਤਰੀਕੇ ਨਾਲ ਕੰਮ ਹੁੰਦਾ, ਇਹਦੇ ਪਾਵਰ ਦਾ ਕੰਮ ਪੰਜਾਬ ਦੇ ਕੋਲ ਹੈ, ਸਿੰਚਾਈ ਦਾ ਕੰਮ ਹਰਿਆਣੇ ਦੇ ਕੋਲ ਹੈ। ਪਰ ਹੁਣ ਹਰਿਆਣੇ ਨੂੰ ਪੰਜਾਬ ਨੂੰ ਛੱਡ ਦਈਏ, ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਫਿੱਟ ਕਿੱਥੇ ਕਰਨੇ ਆ ਮੈਂਬਰ, ਇਹਦੇ ਬਾਬਤ ਕੁਝ ਵੀ ਦੱਸਿਆ ਨਹੀਂ ਗਿਆ। ਇੱਕ ਬਹੁਤ ਵੱਡੀ ਇਹ ਕੁੰਡੀ ਆ ਜਿਹੜੀ ਅਜੇ ਤੱਕ ਫਸਾ ਕੇ ਰੱਖੀ ਹੈ, ਉਲਝਾ ਕੇ ਰੱਖੀ ਹੈ। ਇਹ ਕਹਿਤਾ ਕਿ ਅਸੀਂ ਤਜਵੀਜ਼ ਲਿਆ ਰਹੇ ਹਾਂ, ਕਾਨੂੰਨ ਬਦਲਣ ਦੀ ਤਿਆਰੀ ਕੀਤੀ ਜਾ ਰਹੀ ਹੈ, ਸੋਧ ਕਰਨ ਦੀ ਤਿਆਰੀ ਕੀਤੀ ਜਾ ਰਹੀ। ਮਸਲਾ ਇਹ ਨਹੀਂ ਕਿ ਸੋਧ ਕਰਨੀ ਹੈ, ਮਸਲਾ ਇਹ ਹੈ ਕਿ ਪੰਜਾਬ ਦੇ ਨਾਲ ਇਹ ਨਵਾਂ ਧੱਕਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹਦੇ ਨਾਲ ਪੰਜਾਬ ਦੀ ਵੁੱਕਤ ਘਟ ਜਾਣੀ ਹੈ, ਇਹਦੇ ਨਾਲ ਪੰਜਾਬ ਨੂੰ ਸਿੱਧੇ ਨਹੀਂ ਅਸਿੱਧੇ ਰੂਪ 'ਚ ਦੋਹੇ ਤਰ੍ਹਾਂ ਨੁਕਸਾਨ ਹੋਣਾ। ਪਰ ਫਿਰ ਵੀ ਗੱਲ ਅਦਾਲਤਾਂ ਤੱਕ ਪਹਿਲਾਂ ਵੀ ਪਹੁੰਚੀ ਹੈ। ਇਹ ਜਾਣਬੁੱਝ ਕੇ ਪੰਜਾਬ ਦੇ ਨਾਲ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ? ਕਈ ਵਾਰ ਸ਼ਬਦ ਵਰਤਦੇ ਆ, ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਹੈ? ਕੇਂਦਰ ਸਰਕਾਰ ਨੇ ਕੁਝ ਸਮਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਇਹਨਾਂ ਦੋਹੇ ਸੂਬਿਆਂ ਨੂੰ ਅਧਿਕਾਰ ਦਿੱਤੇ ਜਾਣ, ਪਰ ਪੰਜਾਬ ਦੇ ਵਿਰੋਧ ਕਰਕੇ ਕਈ ਵਾਰ ਉੱਤਰੀ ਜ਼ੋਨਲ ਦੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਫੈਸਲਾ ਲਿਆ ਗਿਆ, ਪਰ ਪੰਜਾਬ ਦੇ ਵਿਰੋਧ ਦੇ ਕਰਕੇ ਗੱਲ ਅੱਗੇ ਵੱਲ ਵਧੀ ਨਹੀਂ। ਹੁਣ ਇਹ ਨਵੇਂ ਪਾਸਿਓਂ ਨਵੀਂ ਤਜਵੀਜ਼ ਤਿਆਰ ਕਰਕੇ ਪੰਜਾਬ ਨੂੰ ਉਲਝਾਉਣ ਲਈ, ਪੰਜਾਬ ਨੂੰ ਕਹਿ ਸਕਦੇ ਆ ਕਿ ਵੁੱਕਤ ਘਟਾਉਣ ਦੇ ਲਈ ਇਹ ਜੋ ਕੁਝ ਕੀਤਾ ਗਿਆ ਇਹ ਚੰਗਾ ਨਹੀਂ ਹੋ ਰਿਹਾ। ਬਹੁਤ ਸਾਰੇ ਲੀਡਰ ਇੱਥੇ ਇਕੱਠੇ ਹੋਣਗੇ ਕਿ ਨਹੀਂ, ਸਮਾਂ ਦੱਸੇਗਾ। ਆਉਂਦੇ ਦਿਨਾਂ ਨੂੰ ਇਹ ਵੀ ਚਰਚਾ ਛਿੜ ਸਕਦੀ ਹੈ ਕਿ ਭਾਈ ਸਰਬਦਲ ਪਾਰਟੀ ਮੀਟਿੰਗ ਸੱਦੀ ਜਾਵੇ, ਸਾਰੇ ਲੀਡਰਾਂ ਨੂੰ ਇੱਥੇ ਬੋਲਣਾ ਚਾਹੀਦਾ ਹੈ। ਮੈਨੂੰ ਯਾਦ ਹੈ ਜਦੋਂ ਚੰਡੀਗੜ੍ਹ ਦਾ ਮੁੱਦਾ ਉੱਠਿਆ ਸੀ, ਉਸ ਵੇਲੇ ਵੀ ਬਹੁਤ ਸਾਰੇ ਲੀਡਰਾਂ ਨੇ ਇਕੱਠਾ ਹੋਣ ਦੀ ਕੋਸ਼ਿਸ਼ ਕੀਤੀ, 8-10 ਦਿਨ ਰੌਲਾ ਪਿਆ, ਬਾਅਦ ਦੇ ਵਿੱਚ ਸਭ ਸ਼ਾਂਤ ਹੋ ਗਿਆ। ਇਸੇ ਤਰ੍ਹਾਂ SYL ਨਹਿਰ ਤੇ ਵੀ ਕੰਮ ਹੁੰਦਾ ਹੈ, ਸਰਬਦਲ ਪਾਰਟੀ ਮੀਟਿੰਗ ਸੱਦਣ ਦੀ ਗੱਲ ਕਹੀ ਜਾਂਦੀ ਹੈ, ਰੌਲਾ ਪੈਂਦਾ, ਕੰਮ ਖਤਮ ਹੋ ਜਾਂਦਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚੋਂ ਜਿਸ ਤਰ੍ਹਾਂ ਪੰਜਾਬ ਦੀ ਨਫਰੀ ਘਟਾਈ ਜਾ ਰਹੀ ਹੈ, ਜਿਸ ਤਰ੍ਹਾਂ ਪੰਜਾਬ ਦੀ ਵੁੱਕਤ ਘਟਾਈ ਜਾ ਰਹੀ ਹੈ, ਆਉਣ ਵਾਲੇ ਸਮੇਂ 'ਚ ਇੱਕ ਵੱਡਾ ਚਰਚਾ ਦਾ ਵਿਸ਼ਾ ਹੈ। ਦੇਖਦੇ ਹਾਂ ਕਹਾਣੀ ਕਿੱਧਰ ਨੂੰ ਜਾਂਦੀ ਹੈ। ਪਰ BBMB ਦੇ ਵਿੱਚ 39.58% ਪੰਜਾਬ ਦਾ ਹਿੱਸਾ ਹੋਣ ਕਰਕੇ, ਬੋਝ ਕਹਿ ਲਓ ਤੁਸੀਂ, ਬੋਝ ਪੰਜਾਬ ਦੇ ਸਿਰ ਤੇ ਹੋਣ ਕਰਕੇ ਇਹ ਐਡਾ ਵੱਡਾ ਕਦਮ ਚੁੱਕਿਆ ਗਿਆ। ਦੇਖਦੇ ਹਾਂ ਸਰਕਾਰਾਂ ਕੀ ਫੈਸਲਾ ਲੈਂਦੀਆਂ ਨੇ। ਆਉਂਦੇ ਦਿਨਾਂ ਨੂੰ ਮਾਮਲਾ ਅਦਾਲਤਾਂ ਵਿੱਚ ਲੱਗਦਾ ਚਲੇ ਜਾਣਾ।
ਅੱਗੇ ਗੱਲ ਕਰਦੇ ਹਾਂ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਸਮੇਂ-ਸਮੇਂ ਤੇ ਦਾਅਵਾ ਕਰਦੀ ਹੈ ਕਿ ਸਾਡੀ ਪਾਰਟੀ ਵਿੱਚ ਸਾਰਾ ਕੁਝ ਠੀਕ ਚੱਲ ਰਿਹਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਪਾਰਟੀ ਪ੍ਰਧਾਨ ਨੇ, ਲੋਕ ਸਭਾ ਦੇ ਮੈਂਬਰ ਨੇ, ਪਰ ਜੋ ਕੁਝ ਇਸ ਵੇਲੇ ਪੰਜਾਬ ਦੀ ਸਿਆਸਤ ਵਿੱਚ ਹੋ ਰਿਹਾ, ਇਹ ਕੁਝ ਵੱਖਰਾ ਹੀ ਆ ਕਾਂਗਰਸ ਪਾਰਟੀ 'ਚ। ਖਾਸ ਤੌਰ ਤੇ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਉਹ ਵੀ ਮੈਂਬਰ ਪਾਰਲੀਮੈਂਟ ਨੇ। ਪਿਛਲੀ ਵਾਰ ਦੋਹਾਂ ਨੇ ਕਿਹਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਬਣਨ ਲਈ ਕਿਹੜਾ ਚਿਹਰਾ ਹੋਵੇਗਾ, ਕਿਹੜਾ ਨਹੀਂ, ਕਿਹਾ ਨਹੀਂ ਜਾ ਸਕਦਾ, ਪਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਲਈ ਕਾਂਗਰਸ ਦਾ ਜਿੱਤਣਾ ਜ਼ਰੂਰੀ ਹੈ, ਕਾਂਗਰਸ ਨੂੰ ਇਕਜੁੱਟ ਹੋਣਾ ਜ਼ਰੂਰੀ ਹੈ। ਕਾਂਗਰਸ ਅਜੇ ਤੱਕ ਇਕਜੁੱਟ ਨਜ਼ਰ ਨਹੀਂ ਆ ਰਹੀ। ਕਾਂਗਰਸ ਦੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਵੱਖਰੇ ਵੱਖਰੇ ਧੜੇ ਹੈ, ਉਹ ਮੰਨਣ ਚਾਹੇ ਨਾ, ਇੱਕ ਦੂਸਰੇ ਦੇ ਖਿਲਾਫ ਭੁਗਤ ਜਾਂਦੇ ਹੈ। ਕੋਈ ਕਹਿੰਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਧੜਾ, ਕੋਈ ਰੰਧਾਵਾ ਸਾਹਿਬ ਦੇ ਧੜੇ ਦੀ ਗੱਲ ਕਰਦਾ, ਕੋਈ ਪ੍ਰਗਟ ਸਿੰਘ ਹੋਰਾਂ ਦੇ ਧੜੇ ਦੀ ਗੱਲ ਕਰਦਾ। ਨਵਜੋਤ ਸਿੱਧੂ ਦਾ ਵੱਖਰਾ ਧੜਾ, ਇਹ ਵੀ ਚਰਚਾ ਪਹਿਲਾਂ ਚੱਲੀ ਸੀ। ਨਵਜੋਤ ਸਿੰਘ ਸਿੱਧੂ ਲੰਬਾ ਸਮਾਂ ਸ਼ਾਂਤ ਹੋ ਗਏ, ਪਰ ਹੁਣ ਇੱਕ ਵਾਰ ਫਿਰ ਤੋਂ ਸਰਗਰਮੀਆਂ ਉਹਨੇ ਸ਼ੁਰੂ ਕੀਤੀਆਂ ਨੇ। ਕੁਝ ਦਿਨ ਪਹਿਲਾਂ ਦਿੱਲੀ ਵਿੱਚ ਹਾਈ ਕਮਾਨ ਦੇ ਨਾਲ ਮੁਲਾਕਾਤ ਕਰਕੇ ਆਏ ਆ। ਬੀਬੀ ਪ੍ਰਿਯੰਕਾ ਗਾਂਧੀ ਹੋਰਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਇੱਕ ਫੋਟੋ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਸੀ ਤੇ ਬਾਅਦ ਵਿੱਚ ਆ ਕੇ ਅੰਮ੍ਰਿਤਸਰ ਦੇ ਪੂਰਬੀ ਇਲਾਕੇ ਤੋਂ ਉਹਨਾਂ ਨੇ ਚੋਣ ਲੜਨ ਦੀ ਜਿਸ ਤਰ੍ਹਾਂ ਨਵਜੋਤ ਕੌਰ ਸਿੱਧੂ ਨੇ ਐਲਾਨ ਕਰ ਦਿੱਤਾ, ਇੱਥੋਂ ਤੱਕ ਵੀ ਕਹਿਤਾ ਸੀ ਟਿਕਟ ਕੋਈ ਪਾਰਟੀ ਦੇਵੇ ਠੀਕ ਹੈ, ਨਹੀਂ ਦੇਊਗੀ ਤਾਂ ਵੀ ਅਸੀਂ ਤਾਂ ਆਜ਼ਾਦ ਤੌਰ ਤੇ ਖੜ ਜਾਣਾ। ਪਰ ਇਹ ਜੋ ਕੁਝ ਵੀ ਚੱਲ ਰਿਹਾ, ਜਿਸ ਹਿਸਾਬ ਦੇ ਨਾਲ ਉਹਨਾਂ ਨੇ ਐਲਾਨ ਕੀਤਾ ਸੀ, ਲੱਗਦਾ ਕਿ ਆਉਂਦੇ ਦਿਨਾਂ ਨੂੰ ਕੋਈ ਸਿਆਸੀ ਧਮਾਕਾ ਨਵਾਂ ਹੋ ਸਕਦਾ ਹੈ। ਇਹਨਾਂ ਸਾਰੀਆਂ ਗੱਲਾਂ ਦੇ ਦੌਰਾਨ ਅੱਜ ਬੀਬੀ ਨਵਜੋਤ ਕੌਰ ਸਿੱਧੂ ਨੇ ਇੱਕ ਕਮੈਂਟ ਕੀਤਾ। ਦਰਅਸਲ ਜਸਵੀਰ ਸਿੰਘ ਡਿੰਪਾ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਖਡੂਰ ਸਾਹਿਬ ਵਾਲੇ ਪਾਸਿਓਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਉਸ ਖੇਤਰ ਦੀ, ਉਸ ਇਲਾਕੇ ਦੀ। ਹੁਣ ਬੀਬੀ ਜੀ ਕਹਿੰਦੇ ਆ ਕਿ ਸਾਡੀਆਂ ਸਰਗਰਮੀਆਂ ਇੱਥੇ ਸੀ ਪਹਿਲਾਂ ਤੇ ਖਾਸ ਤੌਰ ਤੇ ਜਿੱਤੇ ਵੀ ਇੱਕ ਵਾਰ ਉੱਥੋਂ ਨੇ, ਤੇ ਮਹਿਲਾ ਵਿੰਗ ਦੀ ਪ੍ਰਧਾਨ ਦੇ ਨਾਲ ਮੀਟਿੰਗ ਡਿੰਪਾ ਸਾਹਿਬ ਕਰ ਰਹੇ ਸੀਗੇ। ਉਹ ਮੀਟਿੰਗ ਜਦੋਂ ਕਰ ਰਹੇ ਸੀ, ਇੱਕ ਫੋਟੋ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀ ਹੈ, ਥੱਲੇ ਕਮੈਂਟ ਕਰ ਦਿੱਤਾ ਕਿ ਇਹ ਤਾਂ ਅਕਾਲੀ ਦਲ ਮਜੀਠੀਆ ਦੀ ਟੀਮ ਆ। ਇਸ ਤੋਂ ਬਾਅਦ ਰੌਲਾ ਪੈ ਗਿਆ। ਦੇਖੋ, ਕਾਂਗਰਸ ਵਿੱਚ ਬਹੁਤ ਕੁਝ ਠੀਕ ਨਹੀਂ ਚੱਲਦਾ ਪਿਆ, ਅਸੀਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ। ਹਾਈ ਕਮਾਨ ਨੂੰ ਵੀ ਇਹ ਪਤਾ, ਇਹ ਸਿਰਫ ਪੰਜਾਬ ਦੇ ਵਿੱਚ ਨਹੀਂ, ਇਹ ਹਾਲਾਤ ਕਈ ਥਾਵਾਂ ਤੇ ਹੈ। ਦਿੱਲੀ ਵਿੱਚ ਵੀ ਹਾਲਾਤ ਹੈ, ਹਰਿਆਣੇ ਦੇ ਵਿੱਚ ਤਾਂ ਤੁਸੀਂ ਦੇਖੋ ਲੰਬਾ ਸਮਾਂ ਵਿਧਾਇਕ ਦਲ ਦਾ ਲੀਡਰ ਕਿਹੜਾ ਹੋਣਾ ਇਹੀ ਨਹੀਂ ਪਤਾ ਲੱਗਿਆ, ਕਮਾਨ ਕਿਹਦੇ ਹੱਥ ਦੇਣੀ ਆ ਇਹੀ ਨਹੀਂ ਪਤਾ ਲੱਗਿਆ। ਇਹ ਹਾਲਾਤ ਪੰਜਾਬ ਦੇ ਵਿੱਚ ਵੀ ਬਣ ਸਕਦੇ ਹੈ। ਪੰਜਾਬ ਦੇ ਵਿੱਚ ਵੀ ਆਉਂਦੇ ਦਿਨਾਂ ਨੂੰ ਬਗਾਵਤ ਹੋਣ ਦੀ ਸੰਭਾਵਨਾ। ਕੋਈ ਕਹਿੰਦਾ ਕਾਂਗਰਸ ਪਾਰਟੀ ਵਿੱਚ ਬਹੁਤਾ ਕੋਈ ਠੀਕ ਨਹੀਂਗਾ, ਕਈ ਲੀਡਰ ਉੱਥੇ ਫਿਰਦੇ ਹੈ। ਇਹ ਕਹਾਣੀ ਕਿੱਧਰ ਨੂੰ ਜਾਵੇਗੀ ਇਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਕਿ ਇਸ ਵੇਲੇ ਕਾਂਗਰਸ ਪਾਰਟੀ ਵਿੱਚ ਕੁਝ ਵੱਖਰਾ ਜਿਹਾ ਚੱਲ ਰਿਹਾ ਹੈ। ਨਵਜੋਤ ਕੌਰ ਸਿੱਧੂ ਦੇ ਇਸ ਟਿੱਪਣੀ ਤੋਂ ਬਾਅਦ, ਇਸ ਕਮੈਂਟ ਤੋਂ ਬਾਅਦ ਕਈ ਲੀਡਰ ਵੱਖਰੇ ਤਰ੍ਹਾਂ ਇਸ ਬਿਆਨ ਨੂੰ ਲੈ ਰਹੇ ਹੈ। ਆਉਂਦੇ ਦਿਨਾਂ ਨੂੰ ਸਭ ਕੁਝ ਪਤਾ ਲੱਗਣਾ ਸਥਿਤੀ ਕਿੱਧਰ ਨੂੰ ਜਾਣੀ ਹੈ। ਅਸੀਂ ਫਿਰ ਕਹਿੰਦੇ ਹਾਂ ਕਾਂਗਰਸ ਪਾਰਟੀ ਵਿੱਚ ਬਹੁਤਾ ਕੋਈ ਠੀਕ ਨਹੀਂ, ਸਥਿਤੀ ਕਿੱਧਰ ਨੂੰ ਜਾਵੇਗੀ ਇਹ ਸਮਾਂ ਦੱਸੇਗਾ, ਪਰ ਪਰਿਵਾਰ ਨੇ, ਸਿੱਧੂ ਪਰਿਵਾਰ ਨੇ ਆਪਣੀਆਂ ਸਰਗਰਮੀਆਂ ਹੋਰ ਤੇਜ਼ ਵਧਾ ਦਿੱਤੀਆਂ ਨੇ। ਸਰਗਰਮੀਆਂ ਦੀ ਗੱਲ ਕਰੀਏ ਤਾਂ ਸਰਗਰਮੀਆਂ ਘੱਟ, ਤਰਨਤਾਰਨ ਵਿੱਚ ਵੀ ਨਹੀਂ ਦੇਖਣ ਨੂੰ ਮਿਲਣੀਆਂ, ਨਾ ਹੀ ਮਿਲ ਰਹੀਆਂ ਨੇ, ਕਿਉਂਕਿ ਉੱਥੇ ਵੀ ਬਹੁਤ ਤੇਜ਼ੀ ਨਾਲ ਸਾਰੀਆਂ ਪਾਰਟੀਆਂ ਪ੍ਰਚਾਰ ਕਰਨ ਦੇ ਵਿੱਚ ਰੁੱਝੀਆਂ ਹੋਈਆਂ ਨੇ। ਦਾਅਵੇ ਕਈ ਤਰ੍ਹਾਂ ਦੇ ਕੀਤੇ ਜਾ ਰਹੇ ਹੈ, ਸਿਆਸੀ ਪਾਰਟੀਆਂ ਆਪਣੀ ਆਪਣੀ ਜਿੱਤ ਦੇ ਦਾਅਵੇ ਠੋਕ ਰਹੀਆਂ ਨੇ, ਪਰ ਕੌਣ ਜਿੱਤੇਗਾ ਕੌਣ ਹਾਰੇਗਾ ਇਹ ਬਾਅਦ 'ਚ ਪਤਾ ਲੱਗਣਾ। ਪਰ ਜਿਸ ਹਿਸਾਬ ਦੇ ਨਾਲ ਇਸ ਵੇਲੇ ਸਿਆਸੀ ਪਾਰਟੀਆਂ ਦੋਸ਼ ਲਗਾ ਰਹੀਆਂ ਨੇ ਇੱਕ ਦੂਸਰੇ ਉੱਪਰ, ਮੁੱਦੇ ਖੜੇ ਕਰ ਰਹੀਆਂ ਨੇ, ਇਹਦੇ ਵਿੱਚੋਂ ਕੀ ਸੱਚਮੁੱਚ ਕੁਝ ਨਿਕਲੇਗਾ ਜਾਂ ਨਹੀਂ। ਸੋਹਲ ਸਾਹਿਬ ਤੋਂ ਬਾਅਦ ਇਹ ਸੀਟ ਖਾਲੀ ਹੋਈ, ਪਰ ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੇ ਆਪਣੇ ਉਮੀਦਵਾਰਾਂ ਦਾ ਭਾਵੇਂ ਐਲਾਨ ਕਰ ਦਿੱਤਾ ਹੈ। ਮੁੱਦਾ ਕੱਲ ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਚੱਕਿਆ। ਉਹ ਕਹਿੰਦੇ ਤੁਸੀਂ ਦੇਖੋ ਤੁਹਾਨੂੰ ਪੰਜਾਬ ਕਿੱਦਾਂ ਦਾ ਚਾਹੀਦਾ। ਇੱਕ ਪਾਸੇ ਗੈਰ ਕਾਨੂੰਨੀ ਤਰੀਕੇ ਨਾਲ ਲਗਾਤਾਰ ਘਟਨਾਵਾਂ ਵੱਧ ਰਹੀਆਂ ਨੇ, ਗੈਂਗਸਟਰ ਠਾਹ ਠਾਹ ਕਰਦੇ ਨੇ, ਉਹ ਪੰਜਾਬ ਚਾਹੀਦਾ ਜਾਂ ਵੱਖਰੀ ਜਿਹੀ ਮੰਗ ਰੱਖਦੇ ਆ। ਇਹ ਉਹਨਾਂ ਨੇ ਖਾਲਿਸਤਾਨ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਖਾਲਿਸਤਾਨ ਜਿਹੜਾ ਉਹ ਮੰਗ ਕਰਦਾ ਕਿ ਸਾਨੂੰ ਵੱਖਰਾ ਰਾਜ ਦਿੱਤਾ ਜਾਵੇ, ਉਹ ਚਾਹੀਦਾ। ਇਸ ਤੋਂ ਬਾਅਦ ਵੀ ਇੱਕ ਵਿਵਾਦ ਛਿੜ ਗਿਆ। ਦੇਖੋ ਇਹ ਜਿਹੜੇ ਲੀਡਰ ਨੇ, ਇਹਨਾਂ ਦੀ ਆਪਣੀ ਪ੍ਰਤੀਕਿਰਿਆ, ਆਪਣਾ ਤਰੀਕਾ ਸਲੀਕਾ ਗੱਲ ਕਰਨ ਦਾ, ਉਹਨਾਂ ਨੇ ਆਪਣੇ ਜੋ ਉਹਨਾਂ ਨੂੰ ਚੰਗਾ ਲੱਗਾ ਉਹਨਾਂ ਨੇ ਬਿਆਨ ਦਿੱਤਾ। ਪਰ ਪੰਜਾਬ ਦੇ ਵਿੱਚ ਇਹ ਮੰਗ ਕਿੰਨੀ ਕੁ ਪਹਿਲਾਂ ਉੱਠੀ ਹੈ, ਪੰਜਾਬ ਦੇ ਵਿੱਚ ਕਿੰਨੀ ਕੁ ਮੰਗ ਹੋਰ ਉੱਠੇਗੀ, ਇਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਪਰ ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਜਿਸ ਹਿਸਾਬ ਦੇ ਨਾਲ ਲੀਡਰਾਂ ਨੇ ਮੁੱਦੇ ਕਈ ਖੜੇ ਕਰਨੇ ਸ਼ੁਰੂ ਕਰ ਦਿੱਤੇ ਹੈ, ਗੈਂਗਸਟਰਾਂ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਹੈ, ਇਹ ਕੋਈ ਰੌਲਾ ਪਹਿਲਾਂ ਅੱਜ ਦਾ ਥੋੜ੍ਹੀ ਹੈ, ਰੌਲਾ ਤਾਂ ਪਹਿਲਾਂ ਵੀ ਪੈਂਦਾ ਰਿਹਾ। ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਸੋਸ਼ਲ ਮੀਡੀਆ ਤੇ ਜਿੰਨੀਆਂ ਮਰਜ਼ੀ ਵੀਡੀਓ ਦੇਖ ਲਓ, ਜਿੰਨੀਆਂ ਮਰਜ਼ੀ, ਉਹ ਇੱਕ ਗੈਂਗਸਟਰ ਬਾਰੇ ਖੁਲਾਸੇ ਕਰਦੇ ਸੀ, ਉਹ ਦੂਸਰੇ ਦਿਨ ਦੂਸਰੇ ਬਾਰੇ ਕਰ ਦਿੰਦੇ ਸੀ। ਪ੍ਰੈਸ ਕਾਨਫਰੰਸ ਲਗਾਤਾਰ ਹੁੰਦੀਆਂ ਰਹਿੰਦੀਆਂ ਸੀ, ਪਰ ਇਹਦੇ ਵਿੱਚੋਂ ਕੁਝ ਨਿਕਲਿਆ ਨਹੀਂ। ਤਰਨਤਾਰਨ ਦੀ ਜਿਮਨੀ ਚੋਣ ਕੌਣ ਜਿੱਤੇਗਾ ਇਹਦੇ ਬਾਰੇ ਕਹਿਣਾ ਔਖਾ, ਪਰ ਸਾਰੀਆਂ ਸਿਆਸੀ ਪਾਰਟੀਆਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਮੁਹਿੰਮ ਤੇਜ਼ ਕਰ ਦਿੱਤੀ ਹੈ। ਲੋਕ ਵੋਟ ਉਹਨੂੰ ਪਾਉਣਗੇ ਜਿਹਦੇ ਮੁੱਦੇ ਦਾ ਹੱਲ ਹੋਵੇਗਾ, ਜਿਹੜੇ ਮਸਲੇ ਦਾ ਹੱਲ ਹੋਵੇਗਾ। ਕੀ ਲੋਕਾਂ ਦੀ ਗੱਲ ਇਹ ਲੀਡਰ ਸੁਣਨਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਅੱਗੇ ਵਧਦੇ ਹਾਂ, ਗੱਲ ਕਰਦੇ ਰਾਜ ਸਭਾ ਦੀ। ਰਾਜ ਸਭਾ ਦੇ ਵਿੱਚ ਜਾਣ ਲਈ ਬਹੁਤ ਸਾਰੇ ਮੈਂਬਰ ਇੱਛੁਕ ਹਮੇਸ਼ਾ ਹੀ ਹੁੰਦੇ ਆ, ਪਰ ਪਾਰਟੀ ਜਿਹਨਾਂ ਨੂੰ ਭੇਜਦੀ ਹੈ, ਕਈਆਂ ਨੂੰ ਸਿੱਧੇ ਭੇਜ ਦਿੱਤਾ ਜਾਂਦਾ, ਕੋਈ ਇਤਰਾਜ਼ ਨਹੀਂ ਹੁੰਦਾ। ਕਿਸੇ ਵੇਲੇ VOTING ਹੋ ਜਾਂਦੀ ਹੈ, ਰੌਲਾ ਪੈ ਜਾਂਦਾ, ਮੁਕਾਬਲਾ ਹੋ ਜਾਂਦਾ। ਇਸ ਵਾਰ ਪੰਜਾਬ ਚੋਂ ਅਰਜਿੰਦਰ ਗੁਪਤਾ ਨੂੰ ਆਮ ਆਦਮੀ ਪਾਰਟੀ ਨੇ ਨਾਮਜ਼ਦ ਕੀਤਾ, ਕਾਗਜ਼ ਉਹਨਾਂ ਨੇ ਭਰੇ। ਉਹਨਾਂ ਤੋਂ ਇਲਾਵਾ ਚਾਰ ਹੋਰਾਂ ਨੇ ਵੀ ਕਾਗਜ਼ ਭਰੇ। ਇਹਨਾਂ ਦੇ ਵਿੱਚੋਂ ਇੱਕ ਰੌਲਾ ਪੈ ਗਿਆ ਅੱਜ, ਨਵਨੀਤ ਚਤੁਰਵੇਦੀ ਜਿਨ੍ਹਾਂ ਨੇ ਕਾਗਜ਼ ਭਰੇ ਹੈ ਤੇ ਜਿਸ ਦਾ ਰੌਲਾ ਪੈ ਗਿਆ। ਕਾਰਨ ਕੀ ਸੀ? ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੇ 10 ਵਿਧਾਇਕ ਜਿਨ੍ਹਾਂ ਨੇ ਦਾਅਵਾ ਕੀਤਾ ਕਿ ਸਾਡੀ ਇਹ ਸਟੈਂਪ ਨਹੀਂ ਗੀ, ਸਾਡੀ ਮੋਹਰ ਨਹੀਂ, ਪਰ ਗੈਰ ਕਾਨੂੰਨੀ ਤਰੀਕੇ ਨਾਲ ਨਕਲੀ ਮੋਹਰ ਤਿਆਰ ਕਰਕੇ ਉਹ ਆਪ ਮੋਹਰ ਲਾ ਕੇ ਤੇ ਕਾਗਜ਼ ਜਿਹੜੇ ਆ ਭਰ ਦਿੱਤੇ। ਜਦੋਂ ਇਸ ਗੱਲ ਦਾ ਰੌਲਾ ਪਿਆ, ਕੁੰਵਰ ਵਿਜੇ ਪ੍ਰਤਾਪ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਨੇ ਸਪਸ਼ਟੀਕਰਨ ਦਿੱਤਾ ਕਿ ਇਸ ਸ਼ਖਸ ਨੇ ਗਲਤ ਕੀਤਾ, ਕਿਉਂਕਿ ਇਸੇ ਸ਼ਖਸ ਨੇ ਕਾਗਜ਼ ਭਰਨ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੇ 69 ਵਿਧਾਇਕ ਉਹਨਾਂ ਦੇ ਹੱਕ ਦੇ ਵਿੱਚ ਨੇ ਪਰ ਕਈ ਵਿਧਾਇਕ ਉਹਨਾਂ ਦੇ ਹੱਕ ਵਿੱਚ ਨਹੀਂ ਗਏ, ਪਰ 69 ਹੈਗੇ ਆ। ਰੌਲਾ ਇਸ ਗੱਲ ਦਾ ਪੈ ਗਿਆ ਕਿ ਜੇ 69 ਵਿਧਾਇਕ ਤੁਹਾਡੇ ਨਾਲ ਹੈ, 3 ਰਾਜ ਸਭਾ ਦੇ ਮੈਂਬਰ ਤੁਹਾਨੂੰ ਸਮਰਥਨ ਦੇ ਰਹੇ ਨੇ, ਤਾਂ ਇਹਦੇ ਬਾਬਤ ਕਿਸੇ ਨੇ ਬਿਆਨ ਕਿਉਂ ਨਹੀਂ ਦਿੱਤਾ? ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੜਬੜੀ ਸੀ। ਪਤਾ ਲੱਗਿਆ ਕਿ 2019 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਇਸ ਸ਼ਖਸ ਨੇ ਲੜੀਆਂ ਨੇ ਤੇ 334 ਵੋਟਾਂ ਉੱਥੇ ਹਾਸਲ ਕੀਤੀਆਂ। ਇਸੇ ਤਰ੍ਹਾਂ ਇੱਕ ਕਿਤਾਬ ਲੋਕਤੰਤਰ ਦੇ ਬਾਰੇ ਵੀ ਲਿਖੀ ਸੀ, ਚੋਣਾਂ ਦੇ ਬਾਰੇ ਵੀ ਲਿਖੀ ਸੀ, ਜਿਹਨੂੰ ਲੋਕਾਂ ਦਾ ਹੁੰਗਾਰਾ ਕਹਿੰਦੇ ਚੰਗਾ ਮਿਲਿਆ, ਕਿਉਂਕਿ ਇਹ ਸ਼ਖਸ ਪੱਤਰਕਾਰੀ ਕਿੱਤੇ ਨਾਲ ਸੰਬੰਧਿਤ ਹੈ। ਪਰ ਹੁਣ ਜਦੋਂ ਦੇਖਿਆ ਗਿਆ ਕਿ ਮੋਹਰਾਂ ਨਕਲੀ ਹੈ, ਜਦੋਂ ਦੇਖਿਆ ਗਿਆ ਕਿ ਵਿਧਾਇਕਾਂ ਨੇ ਕੋਈ ਸਪੋਰਟ ਨਹੀਂ ਕੀਤੀ, ਤਾਂ ਉਹਦਾ ਰੌਲਾ ਪੈ ਗਿਆ। ਬਾਅਦ ਵਿੱਚ ਨਾਮਜ਼ਦਗੀ ਭਰਨ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਸ਼ੁਰੂ ਹੋਇਆ, ਇੱਕ ਖੇਲ ਜਿਹਾ ਵੱਖਰਾ ਸ਼ੁਰੂ ਹੋਇਆ। ਹੁਣ ਕਈ ਵਿਧਾਇਕਾਂ ਨੇ ਸ਼ਿਕਾਇਤ ਕੀਤੀ ਹੈ, ਮਾਮਲਾ ਪੁਲਿਸ ਨੇ ਦਰਜ ਵੀ ਕਰ ਲਿਆ। ਅੰਮ੍ਰਿਤਸਰ ਤੋਂ ਜਿਹੜੇ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ ਸਮੇਤ ਹੋਰ ਵਿਧਾਇਕਾਂ ਨੇ ਪੰਜਾਬ ਡੀਜੀਪੀ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ ਇੱਕ ਪੱਤਰ ਭੇਜਿਆ, ਜਿਸ ਤੋਂ ਬਾਅਦ ਪੁਲਿਸ ਨੇ ਇਹ ਕਾਰਵਾਈ ਸ਼ੁਰੂ ਕੀਤੀ ਹੈ। ਜਿਹੜੇ ਵਿਧਾਇਕ ਨੇ ਉਹਨਾਂ ਵਿੱਚ ਰਜਨੀਸ਼ ਦਈਆ, ਨਰੇਸ਼ ਕਟਾਰੀਆ, ਸੁਖਬੀਰ ਸਿੰਘ ਮਾਈਸਰਖਾਨਾ, ਰਣਬੀਰ ਭੁੱਲਰ, ਗੁਰਲਾਲ ਸਿੰਘ ਘਨੌਰ, ਅਮੋਲਕ ਸਿੰਘ, ਮਨਜੀਤ ਸਿੰਘ ਬਿਲਾਸਪੁਰ, ਕੁਲਵੰਤ ਸਿੰਘ ਪੰਡੋਰੀ ਤੇ ਗੁਰਪ੍ਰੀਤ ਸਿੰਘ ਬਣਾਵਾਲੀ। ਇਸੇ ਤਰ੍ਹਾਂ ਕੁਲਵੰਤ ਸਿੰਘ ਦਾ ਨਾਮ ਇਹਦੇ ਵਿੱਚ ਸ਼ਾਮਲ ਹੈ। ਹੁਣ ਜੇ ਇਹਨਾਂ ਵਿਧਾਇਕਾਂ ਨੇ ਨਾ ਸਟੈਂਪ ਲਾਈ ਹੈ, ਨਾ ਇਹਨਾਂ ਤੋਂ ਪੁੱਛਿਆ, ਨਾ ਇਹਨਾਂ ਤੋਂ ਕੋਈ ਸਮਰਥਨ ਆ, ਨਾ ਇਹਨਾਂ ਨੇ ਹਮਾਇਤ ਦਿੱਤੀ ਆ, ਤਾਂ ਫਿਰ ਇੰਨਾ ਵੱਡਾ ਕਦਮ ਇਸ ਸ਼ਖਸ ਨੇ ਚੁੱਕ ਕਿਵੇਂ ਲਿਆ? ਹੁਣ ਸ਼ਿਕਾਇਤਾਂ ਮਿਲਣ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਦੇਖੋ ਤੁਸੀਂ, ਅਸੀਂ ਨਕਲੀ ਮਠਿਆਈਆਂ, ਨਕਲੀ ਦੁੱਧ, ਪਨੀਰ ਇਹਨਾਂ ਦਿਨਾਂ ਦੇ ਵਿੱਚ ਇਹ ਤਾਂ ਸੁਣ ਰਹੇ ਹਾਂ। ਇਹਨਾਂ ਦਿਨਾਂ 'ਚ ਕਈ ਅਫਸਰ ਵੀ ਸਾਹਮਣੇ ਆ ਜਾਂਦੇ ਆ ਜਿਹੜੇ ਫੜੇ ਜਾਂਦੇ ਬਾਅਦ 'ਚ ਪਤਾ ਲੱਗਦਾ ਨਕਲੀ ਸੀ। ਪੀਐਮਓ ਦਫ਼ਤਰ ਦੇ ਕਾਰਡ ਬਣਾ ਕੇ ਬੈਠੇ ਆ। ਆ ਪਿਛਲੇ ਦਿਨੀ ਇੱਕ ਗੁਜਰਾਤ ਦਾ ਸ਼ਖਸ ਉਹ ਜੰਮੂ ਕਸ਼ਮੀਰ ਦੇ ਵਿੱਚ ਜ਼ੈਡ ਸਿਕਿਉਰਿਟੀ ਲੈ ਕੇ ਘੁੰਮਦਾ ਰਿਹਾ, ਕਿਰਨ ਪਟੇਲ, ਕਈ ਦਿਨ ਤੱਕ ਘੁੰਮਦਾ ਰਿਹਾ। ਬਾਅਦ 'ਚ ਪਤਾ ਲੱਗਿਆ ਕਿ ਉਹ ਐਡਾ ਵੱਡਾ ਅਫਸਰ ਹੈ ਹੀ ਨਹੀਂ। ਇਹ ਕੋਈ ਪਹਿਲਾ ਕੇਸ ਥੋੜ੍ਹੀ ਹੈ, ਕਈ ਕੇਸ ਹੈ। ਪਰ ਰਾਜ ਸਭਾ ਦੇ ਵਿੱਚ ਜਾਣ ਦੇ ਲਈ ਨਕਲੀ ਮੋਹਰਾਂ ਬਣਾ ਕੇ ਆਪ ਸਿੱਧੀ ਤਸਦੀਕ ਕਰ ਲੈਣਾ, ਇਹ ਕੇਸ ਪਹਿਲੀ ਵਾਰ ਸਾਹਮਣੇ ਆਇਆ ਲੱਗਦਾ ਹੈ। ਖਿਲਾਫ ਸਖਤ ਕਾਰਵਾਈ ਹੁਣ ਹੋ ਸਕਦੀ ਹੈ। ਆਉਂਦੇ ਦਿਨਾਂ ਨੂੰ ਕਹਾਣੀ ਕਿੱਦਾਂ ਜਾਣੀ ਇਹ ਵੀ ਕਿਹਾ ਨਹੀਂ ਜਾ ਸਕਦਾ, ਪਰ ਇੰਨਾ ਜ਼ਰੂਰ ਹੈ ਕੱਲ ਵਿਧਾਇਕਾਂ ਨੇ ਸਪਸ਼ਟੀਕਰਨ ਦੇਣ ਤੋਂ ਬਾਅਦ ਜਿਹੜੀਆਂ ਗੱਲਾਂ ਕਹੀਆਂ ਨੇ ਕਿ ਪੰਜਾਬ ਦੇ ਵਿੱਚ ਬਹੁਤ ਕੁਝ ਠੀਕ ਨਹੀਂ ਹੋ ਰਿਹਾ, ਇਹਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹਰਿਆਣੇ ਦੀ। ਹਰਿਆਣੇ ਦੇ ਵਿੱਚ ਇੱਕ ਆਈਪੀਐਸ ਅਫਸਰ ਨੇ ਖੁਦਕੁਸ਼ੀ ਕਰ ਲਈ। ਉਸ ਤੋਂ ਬਾਅਦ ਵਿਵਾਦ ਬਹੁਤ ਵੱਡੇ ਪੱਧਰ ਤੇ ਵੱਧ ਗਿਆ, ਰੌਲਾ ਇੰਨਾ ਪੈ ਗਿਆ ਕਿ ਸੂਬੇ ਦੇ ਮੁੱਖ ਮੰਤਰੀ ਤੱਕ ਗੱਲਾਂ ਪਹੁੰਚਦੀਆਂ ਨੇ ਤੇ ਗੱਲ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਵੀ ਪਹੁੰਚ ਚੁੱਕੀ ਹੈ ਕਿ ਭਾਈ ਇਸ ਮਾਮਲੇ ਦਾ ਕੋਈ ਹੱਲ ਕੱਢਿਆ ਜਾਵੇ। ਪਰਿਵਾਰ ਅਜੇ ਤੱਕ ਮ੍ਰਿਤਕ ਆਈਪੀਐਸ ਦਾ ਪੋਸਟਮਾਰਟਮ ਨਹੀਂ ਕਰਵਾ ਰਿਹਾ। ਜਿਹੜੇ ਦੋਸ਼ੀ ਅਫਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਹੈ। ਤੇ ਹੈਰਾਨੀ ਦੀ ਗੱਲ ਇਹ ਹੈ, ਇਹਦੇ ਵਿੱਚ ਕਈ ਵੱਡੇ ਅਫਸਰਾਂ ਦੇ ਨਾਮ ਸ਼ਾਮਲ ਹੈ। ਸੂਬੇ ਦੇ ਡੀਜੀਪੀ ਦਾ ਨਾਮ ਸਿੱਧੇ ਤੌਰ ਤੇ ਆਉਂਦਾ।
ਜਾਤੀ ਮਾਮਲਾ ਬਣ ਗਿਆ, ਭੇਦਭਾਵ ਕੀਤਾ ਜਾ ਰਿਹਾ ਸੀ, ਕਿਉਂਕਿ ਸੁਸਾਈਡ ਨੋਟ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ। ਜਿਸ ਦਿਨ ਉਹਨਾਂ ਦੀ ਧਰਮ ਪਤਨੀ, ਜਿਹੜੇ ਆਈਏਐਸ ਅਫਸਰ ਨੇ ਨੈਬ ਸਿੰਘ ਸੈਣੀ, ਉੱਥੋਂ ਦੇ ਮੁੱਖ ਮੰਤਰੀ ਹੈ, ਜਦੋਂ ਉਹ ਜਾਪਾਨ ਦੌਰੇ ਤੇ ਸੀ ਤਾਂ ਉਹਨਾਂ ਦੀ ਪਤਨੀ ਸਰਕਾਰੀ ਦੌਰੇ ਤੇ ਨਾਲ ਸੀ। ਉਹਨਾਂ ਦੇ ਫੋਨ ਤੇ ਇੱਕ ਸੁਸਾਈਡ ਨੋਟ ਜਾਂਦਾ ਜਿਸ ਨੂੰ ਆਧਾਰ ਬਣਾ ਕੇ ਇਹ ਕਾਰਵਾਈ ਕੀਤੀ ਗਈ ਹੈ। ਕੋਈ ਕਹਿੰਦਾ ਉਹਨਾਂ ਤੱਕ ਵੀ ਨੋਟ ਗਿਆ ਸੀ ਤੇ ਉਹਨਾਂ ਦੇ ਕੁਝ ਦੋਸਤ ਨੇ ਉਹਨਾਂ ਤੱਕ ਵੀ, ਪਤਾ ਨਹੀਂ ਇਹ ਕਿੰਨਾ ਸੱਚ ਹੈ, ਜਾਂਚ ਦਾ ਵਿਸ਼ਾ ਹੈ। ਪਰ ਜਿਹੜੇ ਨੋਟ ਦੇ ਵਿੱਚ ਇਹ ਗੱਲਾਂ ਸਾਹਮਣੇ ਆਈਆਂ ਕਿ ਕਈ ਅਫਸਰ ਲੰਬੇ ਸਮੇਂ ਤੋਂ ਤੰਗ ਕਰ ਰਹੇ ਸੀ, ਕਿਉਂਕਿ ਇਹ ਜਿਹੜੇ ਆਈਪੀਐਸ ਅਫਸਰ ਸੀ ਇਹਨਾਂ ਦੇ ਬਾਬਤ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਇਮਾਨਦਾਰ ਸੀ, ਬਹੁਤ ਸਾਰੇ ਮੁੱਦਿਆਂ ਤੇ ਗੱਲ ਕੀਤੀ ਇਹਨਾਂ ਨੇ, ਸਮੇਂ-ਸਮੇਂ ਤੇ ਬੇਬਾਕ ਤਰੀਕੇ ਨਾਲ ਟਿੱਪਣੀਆਂ ਕੀਤੀਆਂ। ਜਦੋਂ ਅਫਸਰ ਦੋ ਦੋ ਬੰਗਲੇ ਸਾਂਭ ਕੇ ਬੈਠੇ ਸੀ ਉਸ ਵੇਲੇ ਵੀ ਇਹਨਾਂ ਨੇ ਮੁੱਦਾ ਚੁੱਕਿਆ। ਕਹਿਣ ਦਾ ਮਤਲਬ ਹੈ ਸਰਕਾਰ ਕਿਤੇ ਨਾ ਕਿਤੇ ਇਸ ਮਾਮਲੇ ਤੇ ਘਿਰ ਸਕਦੀ, ਕਿਉਂਕਿ ਕਈ ਅਫਸਰਾਂ ਨੇ ਜਾਤੀ ਤੌਰ ਤੇ ਭੇਦਭਾਵ ਕੀਤਾ। ਹੁਣ ਇਸ ਮਾਮਲੇ ਤੇ ਗੱਲ ਕਰੀਏ ਤੇ ਰਾਹੁਲ ਗਾਂਧੀ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਇਸ ਤੋਂ ਇਲਾਵਾ ਕਈ ਕੇਂਦਰੀ ਮੰਤਰੀ ਰਾਮਵਿਲਾਸ ਪਾਸਵਾਨ ਵੀ ਪਹੁੰਚੇ ਸੀ, ਇਸੇ ਤਰ੍ਹਾਂ ਅਠਾਵਲੇ ਸਾਹਿਬ ਵੀ ਪਹੁੰਚੇ, ਹੋਰ ਵੀ ਕਈ ਲੀਡਰਾਂ ਨੇ ਵਿਰੋਧ ਜ਼ਾਹਰ ਕੀਤਾ ਤੇ ਮਹਾਪੰਚਾਇਤ ਕਰਨ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਵੱਖ-ਵੱਖ ਖੇਤਰਾਂ ਦੀਆਂ ਜਥੇਬੰਦੀਆਂ ਨੇ ਕਿਹਾ ਕਿ ਜੇਕਰ ਇਨਸਾਫ ਨਹੀਂ ਮਿਲਿਆ ਇਸ ਕੇਸ ਦੇ ਵਿੱਚ ਤਾਂ ਅਸੀਂ ਕੌਮੀ ਪੱਧਰ ਤੇ ਵਿਰੋਧ ਪ੍ਰਦਰਸ਼ਨ ਕਰਾਂਗੇ। ਹਰਿਆਣਾ ਦੀ ਸਰਕਾਰ ਨੇ ਕੁਝ ਕੁ ਸੰਗਠਨ ਨੇ, ਕੁਝ ਕੁ ਐਨਜੀਓ ਹੈ, ਕੁਝ ਕੁ ਲੋਕ ਨੇ ਜਿਨ੍ਹਾਂ ਦੇ ਉੱਪਰ ਨਜ਼ਰ ਰੱਖਣ ਲਈ ਕਹਿ ਦਿੱਤਾ। ਇਹਦਾ ਮਤਲਬ ਹੈ ਸਰਕਾਰ ਨੂੰ ਕਿਤੇ ਨਾ ਕਿਤੇ ਡਰ ਹੈ, ਪਰ ਇਹ ਕੇਸ ਬਹੁਤ ਅੱਗੇ ਤੱਕ ਵੱਧ ਗਿਆ। ਆਈਪੀਐਸ ਨੇ ਸੁਸਾਈਡ ਕੀਤਾ, ਉਹਦੇ ਕਈ ਕਾਰਨ ਸੀ। ਹੁਣ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਤਰੀਕੇ ਸਮਝੌਤਾ ਕੀਤਾ ਜਾਵੇ। ਉਹਨਾਂ ਦੀ ਧਰਮ ਪਤਨੀ ਦਾ ਕਹਿਣਾ ਕਿ ਅਸੀਂ ਹੁਣ ਰੁਕਣ ਵਾਲੇ ਤੇ ਝੁਕਣ ਵਾਲੇ ਨਹੀਂਗੇ। ਜੇ ਗ੍ਰਿਫਤਾਰੀ ਡੀਜੀਪੀ ਦੀ ਨਹੀਂ ਹੁੰਦੀ, ਜੇਕਰ ਆਈਪੀਐਸ ਅਫਸਰਾਂ ਜਿਹਨਾਂ ਦਾ ਨਾਮ ਹੈ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਇਸੇ ਤਰ੍ਹਾਂ ਹੀ ਅਸੀਂ ਬੈਠੇ ਰਹਿਣਾ, ਪੋਸਟਮਾਰਟਮ ਬਿਲਕੁਲ ਵੀ ਨਹੀਂ ਹੋਣ ਦੇਣਾ। ਰਾਹੁਲ ਗਾਂਧੀ ਹੋਰਾਂ ਨੇ ਵੀ ਕਿਹਾ ਕਿ ਜਿਹੜੇ ਭਾਰਤ ਦੇ ਦਲਿਤ ਨੇ ਉਹਨਾਂ ਦਾ ਇਹ ਬਹੁਤ ਵੱਡਾ ਅਪਮਾਨ ਕੀਤਾ ਗਿਆ। ਦੂਸਰੇ ਪਾਸੇ ਸਾਲਾਂ ਤੋਂ ਸਾਲਾਂ ਤੋਂ ਇਹ ਜਿਹੜਾ ਭੇਦਭਾਵ ਕੀਤਾ ਜਾ ਰਿਹਾ ਸੀ, ਜਿਹਦੀਆਂ ਪਰਤਾਂ ਸਭ ਨੂੰ ਪਤਾ ਹੈ, ਸਭ ਨੂੰ ਪਤਾ ਕਿ ਜੇ ਖੁੱਲਣ ਲੱਗੀਆਂ ਤਾਂ ਬਹੁਤ ਦੂਰ ਤੱਕ ਗੱਲ ਜਾਣੀ ਹੈ। ਸਭ ਨੂੰ ਪਤਾ ਕਿ ਵੱਖ-ਵੱਖ ਸੂਬਿਆਂ ਵਿੱਚ ਹੁੰਦਾ ਜਾਤੀ ਦੇ ਆਧਾਰ ਤੇ ਲੋਕਾਂ ਨੂੰ ਕੁਝ ਅਫਸਰ ਪਰੇਸ਼ਾਨ ਕਰਦੇ ਨੇ। ਕੋਈ ਵੱਡੇ ਅਫਸਰ ਛੋਟਿਆਂ ਨੂੰ ਕਰਦੇ ਆ, ਕਿਸੇ ਵੇਲੇ ਛੋਟੇ ਅਫਸਰ ਵੱਡਿਆਂ ਨੂੰ ਵੀ ਕਰ ਦਿੰਦੇ ਜਾਤੀ ਦੇ ਆਧਾਰ ਤੇ ਕਿ ਤੂੰ ਨੀਵੀਂ ਜਾਤ ਦਾ, ਤੂੰ ਆ ਫਲਾਨਾ ਢਮਕੀਣਾ, ਬਹੁਤ ਕੁਝ ਕਿਹਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਵੀ ਹੁਣ ਜੋ ਕੁਝ ਕੀਤਾ ਗਿਆ, ਜੇਕਰ ਆਈਜੀ ਪੂਰਨ ਸਿੰਘ ਦੇ ਮਾਮਲੇ ਵਿੱਚ ਕਾਰਵਾਈ ਨਾ ਹੋਈ ਤਾਂ ਆਉਂਦੇ ਦਿਨਾਂ ਨੂੰ ਵਿਰੋਧ ਵੱਧ ਸਕਦਾ ਹੈ। 7 ਅਕਤੂਬਰ ਦਾ ਦਿਨ ਸੀ ਜਦੋਂ ਚੰਡੀਗੜ੍ਹ ਦੇ ਵਿੱਚ ਕੋਠੀ 'ਚ ਖੁਦ ਨੂੰ ਉਹਨਾਂ ਨੇ ਗੋਲੀ ਮਾਰੀ। 8 ਤਰੀਕ ਨੂੰ ਉਹਨਾਂ ਦੀ ਪਤਨੀ ਜਾਪਾਨ ਤੋਂ ਵਾਪਸ ਆਈ ਸੀ ਤਾਂ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ। 10 ਅਕਤੂਬਰ ਨੂੰ ਪੁਲਿਸ ਨੇ ਜਾਂਚ ਕਮੇਟੀ ਬਿਠਾਈ ਤੇ ਆਈਜੀ ਪੁਸ਼ਪਿੰਦਰ ਕੁਮਾਰ ਦੀ ਪ੍ਰਧਾਨਗੀ ਦੇ ਹੇਠ 6 ਹੋਰ ਮੈਂਬਰਾਂ ਨੇ ਜਾਂਚ ਸ਼ੁਰੂ ਕੀਤੀ। 11 ਅਕਤੂਬਰ ਨੂੰ ਰੋਹਤਕ ਦੇ ਐਸਪੀ ਨਰਿੰਦਰ ਸੀਗੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਕਾਂਗਰਸ ਦੇ ਵੱਖ-ਵੱਖ ਲੀਡਰਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਫਿਰ 12 ਅਕਤੂਬਰ ਨੂੰ ਉਹਨਾਂ ਦੀ ਅੰਤਿਮ ਫੋਟੋ ਸਾਹਮਣੇ ਆਈ ਸੀ, ਜਿਸ ਵਿੱਚ ਚੰਡੀਗੜ੍ਹ ਦੇ ਵਿੱਚ ਹੀ ਬਹੁਤ ਸਾਰੀਆਂ ਮਹਾਪੰਚਾਇਤਾਂ ਉਹਨਾਂ ਦੇ ਹੱਕ ਦੇ ਵਿੱਚ ਆ ਗਈਆਂ ਤੇ ਉਹਨਾਂ ਨੇ ਕਿਹਾ ਸੀ ਅਸੀਂ ਤੁਹਾਡੇ ਨਾਲ ਆ, ਪਰ ਅੱਜ ਤੱਕ ਵੀ ਇਸ ਕੇਸ ਦੇ ਵਿੱਚ ਕੁਝ ਅਜੇ ਇੱਕ ਪਾਸੇ ਲੱਗਦਾ ਦਿਖਾਈ ਨਹੀਂ ਦੇ ਰਿਹਾ। ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਨੂੰ ਕਹਿ ਦਿੱਤਾ ਗਿਆ ਕਿ ਸਖਤ ਕਾਰਵਾਈ ਕੀਤੀ ਜਾਵੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਵੀ ਗੱਲ ਪਹੁੰਚੀ ਹੈ ਕਿ ਇਸ ਕੇਸ ਦੇ ਵਿੱਚ ਕੁਛ ਨਾ ਕੁਛ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਦੋਸ਼ੀ ਅਫਸਰ ਨੇ ਉਹਨਾਂ ਨੂੰ ਸਜ਼ਾ ਮਿਲ ਸਕੇ, ਕਿਉਂਕਿ ਇਹ ਮਾਮਲਾ ਬਹੁਤ ਵੱਡਾ ਹੈ। ਜੇ ਇਸੇ ਤਰ੍ਹਾਂ ਇਨਸਾਫ ਨਾ ਮਿਲਿਆ, ਮਾਮਲਾ ਲਟਕਦਾ ਰਿਹਾ, ਕਿਉਂਕਿ ਕਈ ਮਾਮਲੇ ਲਟਕ ਵੀ ਜਾਂਦੇ ਆ, ਤਾਂ ਫਿਰ ਲੋਕਾਂ ਦੀ ਭਰੋਸੇਯੋਗਤਾ ਦਾ ਸਵਾਲ ਹੈ। ਅਦਾਲਤਾਂ ਸਿੱਧੇ ਰੂਪ ਦੇ ਵਿੱਚ ਵੀ ਫੈਸਲਾ ਕੋਈ ਨਾ ਕੋਈ ਕਰ ਸਕਦੀਆਂ ਨੇ। ਦੇਖਦੇ ਹਾਂ ਇਹ ਕਹਾਣੀ ਕਿੱਧਰ ਨੂੰ ਜਾਂਦੀ ਹੈ, ਪਰ ਇਸ ਵੇਲੇ ਰੌਲਾ ਬਹੁਤ ਵੱਡੇ ਪੱਧਰ ਤੇ ਪੈ ਗਿਆ। ਉਧਰਲੇ ਪਾਸੇ ਰੌਲਾ ਭਾਰਤ ਦੀਆਂ ਦਵਾਈਆਂ ਦਾ ਵੀ ਪਿਆ। ਤਿੰਨ ਦਵਾਈਆਂ ਜਿਨ੍ਹਾਂ ਨੂੰ ਵਿਸ਼ਵ ਸਿਹਤ ਸੰਗਠਨ ਨੇ ਇਹ ਕਹਿ ਦਿੱਤਾ ਕਿ ਇਹ ਮਾਨਤਾ ਪ੍ਰਾਪਤ ਨਹੀਂ ਗਈਆਂ, ਉਮੀਦਾਂ ਤੇ ਖਰੀਆਂ ਨਹੀਂ ਉਤਰਦੀਆਂ। ਅਸੀਂ ਕੁਝ ਦਿਨ ਪਹਿਲਾਂ ਦੇਖਿਆ ਸੀ ਮੱਧ ਪ੍ਰਦੇਸ਼ ਦੇ ਛਿੰਦਵਾੜਾ ਦੇ ਵਿੱਚ 23 ਬੱਚਿਆਂ ਦੀ ਮੌਤ ਹੋਈ, ਤਾਮਿਲਨਾਡੂ ਦੇ ਵਿੱਚ ਬੱਚਿਆਂ ਦੀ ਮੌਤ ਹੋਈ, ਰਾਜਸਥਾਨ ਹਰਿਆਣੇ ਦੇ ਵਿੱਚ ਬਣੀਆਂ ਕੁਝ ਦਵਾਈਆਂ ਅਜਿਹੀਆਂ ਜਿਹੜੀਆਂ ਸਿਹਤ ਲਈ ਬੱਚਿਆਂ ਲਈ ਠੀਕ ਨਹੀਂ ਸੀ। ਇਸ ਦੇ ਬਾਬਤ ਹੁਣ ਸਵਾਲ ਕਈ ਤਰ੍ਹਾਂ ਦੇ ਖੜੇ ਹੋਏ। ਹੁਣ ਉਹ ਤਿੰਨ ਦਵਾਈਆਂ ਜਿਨ੍ਹਾਂ ਦੇ ਕਰਕੇ ਬੱਚਿਆਂ ਨੂੰ ਨੁਕਸਾਨ ਹੋਇਆ, ਇਹਦੇ ਵਿੱਚ ਇੱਕ ਤਾਂ ਕੋਲਡਰਿਫ ਤੇ ਨਾਲ ਦੀ ਨਾਲ ਰੈਸੀਫਰੈਸ਼ TR ਤੇ ਇੱਕ ਹੋਰ ਦਵਾਈ ਸ਼ੇਪ ਫਾਰਮਾ ਦੀ ਰੀ ਲਾਈਫ ਸੀ। ਹੁਣ ਇਹ ਦਵਾਈਆਂ ਜਿੱਥੇ ਜਿੱਥੇ ਵੀ ਭੇਜੀਆਂ ਗਈਆਂ ਭਾਰਤ ਵੱਲੋਂ, ਉਹ ਵਾਪਸ ਮੰਗਵਾਉਣ ਦੀ ਗੱਲ ਤਾਂ ਠੀਕ ਹੈ ਕਹਿੰਦੇ, ਪਰ ਨਾਲ ਦੀ ਨਾਲ ਨੁਕਸਾਨ ਨਾ ਹੋਵੇ ਚੌਕਸ ਰਹਿਣ ਦੀ ਜ਼ਰੂਰਤ ਵੀ ਦੱਸਿਆ ਗਿਆ। ਇਹ ਦਵਾਈਆਂ ਨੂੰ ਬਿਲਕੁਲ ਬੈਨ ਕਰ ਦਿੱਤਾ ਗਿਆ। ਕਮਾਲ ਦੀ ਗੱਲ ਇਹ ਹੈ ਕਿ ਭਾਰਤ ਵਿੱਚ ਇਹ ਦਵਾਈਆਂ ਦੀ ਚੈਕਿੰਗ ਨਹੀਂ ਕੀਤੀ ਗਈ, ਵਿਦੇਸ਼ ਵਿੱਚ ਸਿੱਧੀਆਂ ਭੇਜ ਦਿੱਤੀਆਂ ਗਈਆਂ, ਜਿਹਦੇ ਵਿੱਚ ਕੈਮੀਕਲ ਦੀ ਮਾਤਰਾ 0.9 ਚਾਹੀਦੀ ਸੀ, 6 ਤੋਂ 9 ਚਾਹੀਦੀ ਸੀ, ਉਹ 47 ਦਸ਼ਮਲਵ ਸੀ, 46.8% ਤੋਂ 47 ਦੇ ਵਿੱਚ। ਜੇ ਇਸੇ ਤਰ੍ਹਾਂ ਹੋਇਆ ਤਾਂ ਬੱਚਿਆਂ ਦਾ ਸਿੱਧੇ ਰੂਪ 'ਚ ਨੁਕਸਾਨ ਹੋਇਆ, ਕਿਉਂਕਿ ਉਹ ਜ਼ਹਿਰ ਪੀ ਰਹੇ ਸੀ, ਦਵਾਈ ਨਹੀਂ ਸੀ, ਉਹ ਜ਼ਹਿਰ ਸੀ। ਪਰ ਜਿੱਥੇ ਇਹ ਦਵਾਈਆਂ ਬਣਦੀਆਂ ਸੀ ਲੋਕਾਂ ਨੂੰ ਪਤਾ ਹੀ ਨਹੀਂ, ਸਰਕਾਰਾਂ ਨੂੰ ਪਤਾ ਹੀ ਨਹੀਂ, ਉਹਨਾਂ ਦੀ ਅੱਖ ਦੇ ਥੱਲੇ ਸਾਰਾ ਕੁਝ ਹੁੰਦਾ ਗਿਆ, ਕਿਸੇ ਨੇ ਆਡਿਟ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਵਿਸ਼ਵ ਸਿਹਤ ਸੰਗਠਨ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ ਭਾਰਤ ਦੀਆਂ ਇਹ ਤਿੰਨ ਕਫ ਸਿਰਪ ਦੇ ਖਿਲਾਫ, ਇਹਨਾਂ ਨੂੰ ਬਹੁਤ ਵੱਡਾ ਖਤਰਾ ਦੱਸਿਆ। ਅਸੀਂ ਫਿਰ ਕਹਿੰਦੇ ਹਾਂ 25 ਬੱਚਿਆਂ ਦੀ ਮੌਤ ਹੋਈ ਸੀ, ਕਈ ਬੱਚੇ ਅਜੇ ਵੀ ਗੰਭੀਰ ਰੂਪ ਵਿੱਚ ਜ਼ਖਮੀ ਨੇ, ਬਿਮਾਰ ਨੇ। ਜੇਕਰ ਇਹਦੇ ਖਿਲਾਫ ਐਕਸ਼ਨ ਨਾ ਲਿਆ ਗਿਆ ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਉਜ਼ਬੇਕਿਸਤਾਨ ਨੂੰ ਦਵਾਈ ਭੇਜੀ, ਜਿੱਦਾਂ ਗਾਂਬੀਆ ਨੂੰ ਦਵਾਈ ਭੇਜੀ ਤੇ ਭਾਰਤ ਦਾ ਨੁਕਸਾਨ ਹੋਇਆ, ਹੁਣ ਵੀ ਹੋ ਸਕਦਾ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ navjeet ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ ਤੁਹਾਡੇ ਲਈ।